ਦਿੱਲੀ 'ਚ ਭਾਜਪਾ ਮਹਿਲਾ ਇਕਾਈ ਨੇ ਕਾਂਗਰਸ ਖਿਲਾਫ ਖੋਲ੍ਹਿਆ ਮੋਰਚਾ, ਭਾਰਤੀ ਮਹਿਲਾਵਾਂ ਦੇ ਮੰਗਲ ਸੂਤਰ ਅਤੇ ਗਹਿਣੇ ਖੋਹਣ ਦੇ ਲਾਏ ਇਲਜ਼ਾਮ, ਪੁਲਿਸ ਨੇ ਹਿਰਾਸਤ 'ਚ ਲਿਆ। ਖੰਨਾ 'ਚ ਔਰਤਾਂ ਨੇ ਝਾੜੂ ਮਾਰ-ਮਾਰ ਭਜਾਏ ਬਦਮਾਸ਼, ਘਰ 'ਚ ਲੁੱਟ ਕਰਨ ਲਈ ਹੋਏ ਸੀ ਦਾਖਲ। ਦੇਖੋ ਬਦਮਾਸ਼ਾਂ ਦਾ ਔਰਤਾਂ ਨੇ ਕੀਤਾ ਮੁਕਾਬਲਾ, ਪੂਰੀ ਘਟਨਾ ਕੈਮਰਿਆਂ 'ਚ ਹੋਈ ਕੈਦ। ਪੰਜਾਬੀ ਮੂਲ ਦੀ ਸਕਾਟਿਸ਼ ਕਲਾਕਾਰ ਜਸਲੀਨ ਕੌਰ ਵਕਾਰੀ ਟਰਨਰ ਪੁਰਸਕਾਰ ਦੇ ਚੋਟੀ ਦੇ ਮੁਕਾਬਲੇਬਾਜ਼ਾਂ 'ਚ ਸ਼ਾਮਲ। ਲੋਕ ਸਭਾ ਚੋਣਾਂ ਲਈ ਭਾਜਪਾ ਨੇ ਚੰਡੀਗੜ੍ਹ ਵਿੱਚ ਕੀਤੀਆਂ ਨਵੀਆਂ ਨਿਯੁਕਤੀਆਂ। ਕਾਂਗਰਸ ਦਾ ਵੱਡਾ ਐਕਸ਼ਨ, ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਨੂੰ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਹਟਾਇਆ, ਕੀਤਾ ਸਸਪੈਂਡ। ਜੈਤੋ 'ਚ ਰੇਲਵੇ ਲਾਈਨ ਪਾਰ ਕਰਦੇ ਬਜ਼ੁਰਗ ਦੀ ਰੇਲ ਗੱਡੀ ਹੇਠਾਂ ਆਉਣ ਨਾਲ ਮੌਤ। ਕਿਸਾਨਾਂ ਨੇ BJP ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੂੰ ਕੀਤਾ ਚੈਲੰਜ, ਕਹਿੰਦੇ ਵੋਟਾਂ ਲਈ ਪਿੰਡਾਂ 'ਚ ਵੜ ਕੇ ਦਿਖਾ। ਫਰਾਂਸ 'ਚ ਇੱਕ ਹੋਰ ਪੰਜਾਬੀ ਦੀ ਮੌਤ, ਨਹਾਉਂਦੇ ਸਮੇਂ ਵਾਪਰਿਆ ਹਾਦਸਾ, ਦੋਸਤਾਂ ਨੇ ਪਹੁੰਚਾਇਆ ਹਸਪਤਾਲ ਪਰ ਨਹੀਂ ਬਚ ਸਕੀ ਜਾਨ। ਕਪੂਰਥਲਾ ਦੇ ਪਿੰਡ ਨੰਗਲ ਲੁਬਾਣਾ 'ਚ ਫੈਲੀ ਸੋਗ ਦੀ ਲਹਿਰ। ਕਰੋੜਾਂ ਰੁਪਏ ਦੀ ਹੈਰੋਇਨ ਅਤੇ ਡਰੋਨ ਸਣੇ ਤਿੰਨ ਨਸ਼ਾ ਤਸਕਰ ਗ੍ਰਿਫਤਾਰ, ਤਰਨਤਾਰਨ ਪੁਲਿਸ ਨੇ ਹਾਸਲ ਕੀਤੀ ਵੱਡੀ ਕਾਮਯਾਬੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪ ਉਮੀਦਵਾਰ ਮਲਵਿੰਦਰ ਕੰਗ, ਕੈਬਨਿਟ ਮੰਤਰੀ ਹਰਜੋਤ ਬੈਂਸ ਅਤੇ ਅਨਮੋਲ ਗਗਨ ਮਾਨ ਸਣੇ ਵਿਧਾਇਕਾਂ ਨੇ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨਾਲ ਕੀਤੀ ਮੁਲਾਕਾਤ।